I'm a brown boy. ਗੱਭਰੂ ਨੂੰ ਮੰਨ ਜਾਣਾ ਮੰਨ ਅੱਲ੍ਹੜੇ।
ਸਾਡੇ ਪੰਜਾਬੀ ਜਿੱਥੇ ਵੀ ਜਾਂਦੇ ਆ ਤੇ ਅੱਤ ਹੀ ਕਰਾਉਂਦੇ ਆ, ਤੇ ਹੁਣ ਸਾਡਾ ਆ ਵੀਰ ਪੂਰੇ ਹੀ ਸੋਸ਼ਲ ਮੀਡੀਆ ਤੇ ਪੂਰੀ ਹੀ ਦੁਨੀਆ 'ਚ ਛਾਇਆ ਹੋਇਆ ਏ। ਹਰ ਪਾਸੇ ਇਸ ਵੀਰ ਦੀ ਵੀਡੀਓ ਵਾਇਰਲ ਹੋ ਰਹੀ ਹੈ ਤੇ ਪੂਰੀ ਦੁਨੀਆ 'ਚ ਵੀਰ ਦੀਆਂ ਗੱਲਾਂ ਹੋ ਰਹੀਆਂ ਨੇ। ਇਸ ਵੀਰ ਨੇ ਨਚਾ ਦਿੱਤੇ ਸਾਰੇ ਹੀ ਗੋਰੇ, ਕਿਉਂਕਿ ਵੀਰ ਨੇ ਪੰਜਾਬੀਆਂ ਦਾ ਜ਼ੋਰ ਦਿਖਾ ਦਿੱਤਾ। ਟਾਈਗਰ ਸਿੰਘ ਜੋ ਕਿ ਪਾਵਰ ਸਲੈਪ ਕਰਦਾ ਏ, ਟਾਈਗਰ ਸਿੰਘ ਜਿਸ ਨੇ ਹਾਲ ਹੀ ਵਿੱਚ ਸਲੈਪ ਵਾਲੀ ਗੇਮ ਜਿੱਤੀ। ਜੀ ਹਾਂ, ਟਾਈਗਰ ਸਿੰਘ ਜਿਸ ਦਾ ਪੂਰਾ ਨਾਮ ਜੁਝਾਰ ਸਿੰਘ ਢਿੱਲੋਂ ਏ, ਜੋ ਪਾਵਰ ਸਲੈਪ ਗੇਮ ਖੇਡਦਾ ਏ ਤੇ ਹਾਲ ਹੀ ਵਿੱਚ ਪਾਵਰ ਸਲੈਪ 16 ਜੋ ਕਿ ਅਬੂ ਧਾਬੀ ਵਿੱਚ ਹੋਈ ਤੇ ਇਹ ਵੀਰ ਵਿਨਰ ਰਿਹਾ, ਜਿਸ ਦੀ ਵੀਡੀਓ ਚਾਰੇ ਪਾਸੇ ਹੀ ਵਾਇਰਲ ਹੋ ਰਹੀ ਏ। ਜਿਸ ਵੀਰ ਦੇ ਇੱਕ ਥੱਪੜ ਨੇ ਨਾ ਗੋਰਾ ਕੰਬਣ ਲਾ ਦਿੱਤਾ ਤੇ ਨਾਲ ਹੀ ਗੋਰੇ ਨੇ ਹਾਰ ਮੰਨ ਲਈ ਤੇ ਵੀਰ ਬਹੁਤ ਹੀ ਜ਼ਿਆਦਾ ਖੁਸ਼ ਹੋਇਆ। ਵੀਰ ਨੇ ਪੱਟ ਤੇ ਥਾਪੀਆਂ ਮਾਰੀਆਂ ਤੇ ਲਾ ਕੇ ਪੰਜਾਬੀ ਗਾਣਾ ਫਿਰ ਨੱਚਣ ਲੱਗ ਪਿਆ ਤੇ ਨਾਲ ਹੀ ਸਾਰੇ ਨਚਾ ਦਿੱਤੇ। ਗੋਰੇ ਵੀ ਵੇਖ ਕੇ ਵੀਰ ਨੂੰ ਨੱਚਣ ਲੱਗ ਪਏ। ਯਾਰੋ, ਇਹ ਵੀਰ ਨਾ ਸੱਚੀ ਪੂਰੀ ਦੁਨੀਆ ਵਿੱਚ ਪੰਜਾਬ ਦਾ ਨਾਮ ਉੱਚਾ ਕਰਦਾ ਪਿਆ ਏ। ਇਹ ਵੀਰ 2017 ਵਿੱਚ IPFL MMA world champion ਵੀ ਰਿਹਾ ਏ ਤੇ ਵੀਰ ਨੇ ਇੰਟਰਨੈਸ਼ਨਲ JIU JITSU 3X ਵੀ ਜਿੱਤਿਆ ਹੋਇਆ ਏ ਤੇ ਜਾਪਾਨ 'ਚ ਵੀ ਗੋਲਡ ਮੈਡਲਿਸਟ ਏ ਵੀਰ। ਤੇ ਵੀਰ ਪੂਰੇ ਪੰਜਾਬ ਦਾ, ਸਰਦਾਰਾਂ ਦਾ, ਪੱਗ ਦਾ ਨਾਮ ਦੁਨੀਆ 'ਚ ਉੱਚਾ ਕਰਦਾ ਪਿਆ ਏ। ਸੋ ਜੇ ਵੀਰ ਨੂੰ ਤੁਸੀਂ ਵੀ ਪਿਆਰ ਕਰਦੇ ਹੋ, ਵੀਰ ਦੀ ਖੇਡ ਨੂੰ ਪਿਆਰ ਕਰਦੇ ਹੋ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਵੀਰ ਦੇ ਲਈ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਰੱਬ ਰਾਖਾ।